ਨਜਾਇਜ਼ ਨਸ਼ਾ ਤਸਕਰੀ ਦੇ ਮਾਮਲੇ ਵਿੱਚ Ludhiana Police ਨੇ ਇੱਕ ਕਰੋੜ ਰੁਪਏ ਦੀ ਦੂਜੀ ਖੇਪ ਨੂੰ ਜ਼ਬਤ ਕੀਤਾ ਹੈ, ਜਦਕਿ ਇਸ ਤੋਂ ਪਹਿਲਾਂ ਚਾਰ ਕਰੋੜ ਨਸ਼ਿਆਂ ਦੇ ਖੇਪ ਬਰਾਮਦ ਕੀਤੇ ਗਏ ਸੀ ਤੇ ਹੁਣ ਕੁੱਲ ਮਿਲਾ ਕੇ ਇਹ ਅੰਕੜਾ ਦਸ ਕਰੋੜ ਤੱਕ ਪਹੁੰਚ ਗਿਆ ਹੈ। ਹੁਣ ਮਾਮਲਾ ਰਾਜਸਥਾਨ ਤੋਂ ਆਇਆ ਹੈ। ਪੁਲਿਸ ਕਮਿਸ਼ਨਰ ਰਾਕੇਸ਼ ਅਗਰਵਾਲ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ Ludhiana Police ਨੇ ਸਤਾਰਾਂ ਸਤੰਬਰ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਸੀ। ਉਹਨਾਂ ਤੋਂ ਸੂਚਨਾ ਮਿਲਣ ਤੋਂ ਬਾਅਦ ਸੱਤ ਅਕਤੂਬਰ ਨੂੰ ਰਾਜਸਥਾਨ ਦੇ ਖੇਰਤਲ ਅਲਵਰ ਤੋਂ ਦੋ ਮੁਲਜ਼ਮਾਂ ਅਤੇ ਬਾਅਦ ਵਿੱਚ ਮੁੱਖ ਤਸਕਰ ਜੈਕਾਰ ਰਾਜਸਥਾਨ ਦੇ ਸੀਕਰ ਰੋਡ ਤੋਂ ਕਾਬੂ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਪੁੱਛਗਿੱਛ ਦੌਰਾਨ ਮੁਲਜ਼ਮਾਂ ਨੂੰ ਪਤਾ ਲੱਗਿਆ ਕਿ ਜੈਪੁਰ ਸ਼ਹਿਰ ਵਿੱਚ ਕਿਰਾਏ ਦੇ ਇੱਕ ਗੋਦਾਮ ਦੇ ਤਹਿਖਾਨੇ ਵਿੱਚ ਨਸ਼ਿਆਂ ਦੇ ਇੱਕ ਹੋਰ ਖੇਪ ਲੁਕੀ ਹੋਈ ਸੀ, ਜਿਸ ਦੀ ਕੀਮਤ ਛੇ ਕਰੋੜ ਰੁਪਏ ਸੀ। ਨਕਲੀ ਬਿੱਲਾਂ ਨੂੰ ਕੱਟ ਕੇ ਉਹਨਾਂ ਨੂੰ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਅਤੇ ਹੋਰ ਰਾਜਾਂ ਵਿੱਚ ਤਸਕਰੀ ਕੀਤਾ ਗਿਆ ਸੀ। ਕੇਸ ਦੇ ਇੱਕ ਹੋਰ ਦੋਸ਼ੀ ਦਾ ਨਾਂ ਸ਼ਾਮਿਲ ਹੈ, ਜਿਸ ਦੀ ਪੁਲਿਸ ਹਜੇ ਜਾਂਚ ਕਰ ਰਹੀ ਹੈ।
ਅ, ਪਿੱਛੇ ਚਾਰ ਕਰੋੜ ਦੀਆਂ ਨਸ਼ੀਲੀ ਦਵਾਈਆਂ ਫੜੀਆਂ ਸੀਗੀਆਂ ਔਰ ਉਸ ਕੇਸ 'ਚ ਪੰਜ ਮੁਲਜ਼ਮ ਗ੍ਰਿਫਤਾਰ ਕੀਤੇ ਸੀ। ਉਹਨਾਂ ਮੁਲਜ਼ਮਾਂ ਤੋਂ ਹੀ ਅਸੀਂ ਔਰ ਡੂੰਘਾਈ ਨਾਲ ਪੜਤਾਲ ਕੀਤੀ ਐਂਡ ਜਦੋਂ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਫਿਰ ਮੰਨਿਆ ਕਿ ਅਸੀਂ ਜਿਹੜੀ ਨਸ਼ੇ ਦੀ ਖੇਪ ਹੈ, ਕਿਸੇ ਔਰ ਜਗ੍ਹਾ ਵੀ ਲੁਕਾ ਕੇ ਰੱਖੀ ਹੋਈ ਹੈ, ਜਿਸ ਬੇਸਿਸ ਤੇ ਪੁਲਿਸ ਨੇ ਮਾਨਯੋਗ ਅਦਾਲਤ ਤੋਂ ਸਰਚ ਵਾਰੰਟ ਹਾਸਿਲ ਕੀਤੇ। ਉਹ ਜਗ੍ਹਾ ਕਿਉਂਕਿ ਜੈਪੁਰ ਦੇ ਵਿੱਚ ਸੀਗੀ, ਇਸ ਕਰਕੇ ਅਸੀਂ ਅ, ਮਾਨਯੋਗ ਅਦਾਲਤ ਤੋਂ ਸਰਚ ਵਾਰੰਟ ਹਾਸਿਲ ਕੀਤੇ ਐਂਡ ਉਸ ਤੋਂ ਬਾਅਦ ਅਸੀਂ ਪੰਜਾਬ ਗੌਰਮੈਂਟ ਦੇ ਡਰੱਗਸ ਡਿਪਾਰਟਮੈਂਟ ਦੇ ਦੋ ਡਰੱਗ ਇੰਸਪੈਕਟਰ ਸਾਹਿਬਾਨ ਨੂੰ ਵੀ ਆਪਣੀ ਟੀਮ ਦੇ ਨਾਲ ਅਟੈਚ ਕਰਵਾਇਆ ਤੇ ਇਹਨਾਂ ਦੀ ਪੁਲਿਸ ਦੀ ਔਰ ਡਰੱਗਸ ਡਿਪਾਰਟਮੈਂਟ ਦੀ ਜੁਆਇੰਟ ਟੀਮ ਨੇ ਜੈਪੁਰ ਜਾ ਕੇ ਉਸ ਜਗ੍ਹਾ ਦੀ ਫਿਰ ਸਰਚ ਕੀਤੀ। ਉਸ ਸਰਚ ਦੇ ਵਿੱਚੋਂ ਸਾਨੂੰ ਛੇ ਕਰੋੜ ਰੁਪਏ ਦੀਆਂ ਨਸ਼ੀਲੀ ਦਵਾਈਆਂ ਬਰਾਮਦ ਹੋਈਆਂ, ਜਿਹਦੇ ਵਿੱਚ ਦਸ ਲੱਖ ਦੇ ਕਰੀਬ ਗੋਲੀਆਂ ਐਲ ਅ, ਐਪ- ਅ, ਐਲਪਰਾਜੋਲ ਐਲਪਰਾਜੋਲਮ ਦੀ ਸੀਗੀਆਂ ਤੇ ਛਿਹੱਤਰ ਹਜ਼ਾਰ ਨੌ ਸੌ ਵੀਹ ਸ਼ੀਸ਼ੀਆਂ ਕੋਡੀਨ ਸੀਰਪ ਦੀ ਸੀਗੀਆਂ ਤੇ ਚੌਦਾਂ ਹਜ਼ਾਰ ਚਾਰ ਸੌ ਟੀਕੇ ਜਿਹੜੇ ਇੰਜੈਕਸ਼ਨ ਹੈ, ਉਹ ਟ੍ਰੈਮਾਡੋਲ ਦੇ ਸੀਗੇ। ਇਹ ਸਾਰੀਆਂ ਹੀ ਦਵਾਈਆਂ ਔਰ ਇਹ ਸੀਰਪ ਵਗੈਰਾ ਇਹ ਨਸ਼ੇ ਦੇ ਕੰਮ ਆਉਂਦੇ ਹੈ, ਜਿਨ੍ਹਾਂ ਦੀ ਕੀਮਤ ਤਕਰੀਬਨ ਛੇ ਕਰੋੜ ਬਣਦੀ ਹੈ ਤੇ ਟੋਟਲ ਇਸ ਕੇਸ ਦੇ ਵਿੱਚ ਹੁਣ ਤੱਕ ਅਸੀਂ ਦਸ ਕਰੋੜ ਰੁਪਏ ਦੀਆਂ ਨਸ਼ੇ ਦੀਆਂ ਅ, ਜਿਹੜੀ ਹੈ ਦਵਾਈਆਂ ਔਰ ਇੰਜੈਕਸ਼ਨਸ ਵਗੈਰਾ ਬਰਾਮਦ ਕਰ ਚੁੱਕੇ ਹਾਂ। ਜਦੋਂ ਅਸੀਂ ਰੇਡ ਕੀਤੀ ਸੀ, ਉਸ ਜਗ੍ਹਾ ਤੇ ਸਾਨੂੰ ਤਕਰੀਬਨ ਚੌਂਤੀ ਪੈਂਤੀ ਲੱਖ ਦੇ ਇਸ ਤਰੀਕੇ ਦੀਆਂ ਦਵਾਈਆਂ ਵੀ ਮਿਲੀਆਂ, ਜੋ ਕਿ ਡਰੱਗਸ ਐਂਡ ਕਾਸਮੈਟਿਕ ਐਕਟ ਦੇ ਤਹਿਤ ਆਉਂਦੀ ਸੀਗੀਆਂ, ਜੋ ਨਸ਼ੇ ਦੇ ਨਹੀਂ ਡਾਇਰੈਕਟਲੀ ਆਉਂਦੀ ਸੀਗੀਆਂ। ਉਹਦੀ ਵਾਇਲੇਸ਼ਨ ਸੀਗੀ ਕਿਉਂਕਿ ਬਿਨਾਂ ਲਾਇਸੈਂਸ ਦੇ ਰੱਖੀਆਂ ਹੋਈਆਂ ਸੀਗੀਆਂ। ਇਸ ਕਰਕੇ ਅਸੀਂ ਰਾਜਸਥਾਨ ਦੇ ਡਰੱਗਸ ਐਂਡ ਡਰੱਗਸ ਡਿਪਾਰਟਮੈਂਟ ਨੂੰ ਬੁਲਾ ਕੇ ਉਹ ਦਵਾਈਆਂ ਲੋੜੀਂਦੀ ਕਾਰਵਾਈ ਲਈ ਉਹਨਾਂ ਨੂੰ ਹੈਂਡਓਵਰ ਕਰ ਦਿੱਤੀਆਂ, ਜੋ ਕਿ ਉਹ ਆਪਣੀ ਬਣਦੀ ਕਾਰਵਾਈ ਕਰ ਰਹੇ ਹਨ।
ਤੇ ਬਾਕੀ ਇਸ ਗੈਂਗ ਦੇ ਅਸੀਂ ਪੂਰੇ ਅ, ਤਹਿ ਤੱਕ ਪਹੁੰਚ ਚੁੱਕੇ ਹਾਂ ਤੇ ਬਾਕੀ ਵੀ ਇਹਨਾਂ ਦੇ ਜਿਹੜੇ ਬੈਂਕ ਵਗੈਰਾ ਦੇ ਔਰ ਸਾਰਾ ਸਿਸਟਮ ਅਸੀਂ ਚੈੱਕ ਕਰ ਰਹੇ ਹਾਂ ਕਿ ਕਿੰਨੇ ਪੈਸੇ ਇਹਨਾਂ ਨੇ ਬਣਾਏ ਹੈ ਤੇ ਉਹਨਾਂ ਦੀ ਅਗਲੀ ਜਿਹੜੀ ਕਾਰਵਾਈ ਹੈ ਪ੍ਰਾਪਰਟੀ ਸੀਜ਼ਰ ਵਗੈਰਾ ਦੀ, ਉਹ ਅਸੀਂ ਕਰ ਰਹੇ
ਸਰ, ਪ੍ਰੇਮ ਰਤਨ ਦਾ ਕੀ ਰੋਲ ਹੈ ਵਿੱਚ ਉਹਦਾ? ਜਿਹਦਾ ਉਹ ਕਿੱਥੋਂ ਬਿੱਲ ਲੈ ਕੇ ਕਿੱਦਾਂ ਬਣਾਉਂਦਾ ਸੀ, ਕਿੱਦਾਂ ਬਿੱਲ ਜਿਹੜਾ ਹੈਗਾ ਅੱਗੇ ਪੰਜਾਬ ਦੇ ਵਿੱਚ ਲੈ ਪਾਸ ਕਰਦਾ ਸੀ?
ਹਾਂ। ਪ੍ਰੇਮ ਰਤਨ ਜਿਹੜਾ ਹੈ, ਇਹਦੀ ਪਹਿਲਾਂ ਇੱਕ ਕੰਪਨੀ ਸੀਗੀ ਜੋ ਕਿ ਇਹ ਜਿਹੜੇ ਮੈਨੂਫੈਕਚਰਰ ਹਨ ਦਵਾਈਆਂ ਦੇ, ਉਹਨਾਂ ਤੋਂ ਇਹ ਦਵਾਈਆਂ ਲੈਂਦੇ ਸੀ ਤੇ ਇਹਦੇ ਕੋਲ ਲਾਇਸੈਂਸ ਇਹਨੇ ਆਪਣਾ ਪਹਿਲਾਂ ਜਦੋਂ ਇਹ ਦਵਾਈਆਂ ਦੀ ਅ, ਪੰਜਾਬ ਦੇ ਵਿੱਚ ਧਰਪਕੜ ਹੋਈ ਸੀਗੀ ਤੇ ਉਸ ਤੋਂ ਬਾਅਦ ਇਹਨੇ ਆਪਣਾ ਲਾਇਸੈਂਸ ਇਹਦਾ ਖਤਮ ਹੋ ਗਿਆ ਸੀ, ਇਹਨੇ ਰੀਨਿਊ ਨਹੀਂ ਕਰਵਾਇਆ ਸੀ ਤੇ ਕਿਉਂਕਿ ਲਾਇਸੈਂਸ ਦੇ ਵਿੱਚ ਪੈਸੇ ਲੱਗਦੇ ਸੀ। ਫਿਰ ਇਹ ਸਾਰਾ ਕੰਮ ਕਿਉਂਕਿ ਇਹਨੇ ਨੰਬਰ ਦੋ ਦੇ ਵਿੱਚ ਹੀ ਕਰਨਾ ਹੁੰਦਾ- ਹੁੰਦਾ ਸੀ। ਜਦੋਂ ਆਪਾਂ ਲਾਇਸੈਂਸ ਵਾਲਾ ਕੰਮ ਕਰਦੇ ਹਾਂ ਤੇ ਇੱਕ ਦੁਕਾਨ ਨੂੰ ਅਸੀਂ ਤਾਂ ਸੌ ਗੋਲੀਆਂ, ਪੰਜਾਹ ਗੋਲੀਆਂ, ਵੀਹ ਗੋਲੀਆਂ ਹੀ ਦੇ ਸਕਦੇ ਹਾਂ ਤੇ ਜੇ ਇਹ ਵੱਡੀ ਮਾਤਰਾ ਦੇ ਵਿੱਚ ਇਹਨੇ ਕਰਨਾ ਸੀ, ਇਸ ਕਰਕੇ ਇਹ ਬਿਨਾਂ ਲਾਇਸੈਂਸ ਤੋਂ ਹੀ ਇਹ ਦਵਾਈਆਂ ਮੰਗਵਾ ਰਿਹਾ ਸੀ, ਅ, ਜਾਲੀ ਉਹਨਾਂ ਨੂੰ ਸ਼ੋਅ ਕਰਕੇ ਆਪਣਾ ਲਾਇਸੈਂਸ ਕੰਪਨੀਆਂ ਨੂੰ, ਐਂਡ ਉਸ ਬੇਸ ਤੇ ਹੀ ਇਹ ਅੱਗੇ ਵੇਚ ਰਿਹਾ ਸੀ। ਅਸੀਂ ਸਾਰੀ ਕੁਝ ਡਰੱਗ ਡਿਪਾਰਟਮੈਂਟ ਨੂੰ ਨਾਲ ਲੈ ਕੇ ਪੜਤਾਲ ਕਰ ਰਹੇ ਹਨ ਕਿ ਕਿਹੜੀ ਕਿਹੜੀ ਕੰਪਨੀਆਂ ਤੋਂ ਇਹਨਾਂ ਨੇ ਡਰੱਗਸ ਖਰੀਦੀਆਂ ਹਨ ਤੇ ਕੀ ਉਹਨਾਂ ਨੇ ਪ੍ਰੋਪਰ ਪ੍ਰੀਕਾਸ਼ਨਸ ਰੱਖੀਆਂ ਕਿ ਨਹੀਂ ਰੱਖੀਆਂ।
ਸਰ, ਰਾਜਸਥਾਨ ਤੋਂ ਇਲਾਵਾ ਹੋਰ ਵੀ ਕਿਤੇ ਇਹਨਾਂ ਦਾ ਕੁਝ ਇੱਦਾਂ ਦਾ ਕਨੈਕਸ਼ਨ ਹੈਗਾ ਜੀ?
ਅ, ਦੇਖੋ, ਇਹ ਇਹਨਾਂ ਨੇ ਆਪਣਾ ਜੋ ਦਵਾਈਆਂ ਲਈਆਂ ਹੈਗੀਆਂ, ਉਹ ਸੋਨੀਪਤ ਤੋਂ ਲਈਆਂ, ਦਿੱਲੀ ਤੋਂ ਵੀ ਲਈਆਂ ਐਂਡ ਰਾਜਸਥਾਨ ਇਹਨਾਂ ਨੇ ਜੈਪੁਰ ਦੇ ਵਿੱਚ ਆਪਣੇ ਗੋਡਾਊਨ ਬਣਾ ਕੇ ਉੱਥੇ ਰੱਖੀਆਂ ਹੋਈਆਂ ਹੁੰਦੀ ਸੀਗੀਆਂ। ਰਾਜਸਥਾਨ ਦੇ ਵਿੱਚ ਵੀ ਸਪਲਾਈ ਕਰਦੇ ਸੀ, ਲੇਕਿਨ ਮੇਜਰ ਇਹਨਾਂ ਦਾ ਕੰਮ ਪੰਜਾਬ ਦੇ ਵਿੱਚ ਸੀ।
Sir company
sir, ਬੜੇ ਸਤਰ ਨਾਲ ਕੰਮ ਚੱਲ ਰਿਹਾ ਸੀਗਾ ਤੇ ਉੱਥੇ ਇਹਨਾਂ ਦਾ ਕਿਸੇ ਅ, ਪਾ- ਸੀਗਾ ਕੋਈ ਕਨੈਕਸ਼ਨ ਵੀ ਸੀਗਾ ਕੋਈ ਬੜੇ ਸਤਰ ਨਾਲ?
ਇਹ ਹਲੇ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਦੇਖਾਂਗੇ ਕਿ ਕੋਈ ਇਹਨਾਂ ਨੂੰ ਕੋਈ ਸ਼ੈ ਸੀਗੀ ਜਾਂ ਨਹੀਂ, ਲੇਕਿਨ ਹਲੇ ਤੱਕ ਇਸ ਤਰੀਕੇ ਦਾ ਕੋਈ ਸਾਹਮਣੇ ਨਹੀਂ ਆਇਆ।
सर, जो कंपनी से ये माल खरीदते थे तो कंपनी कैसे इनको देती थी बिना लाइसेंस?
ਉਹ ਅਸੀਂ ਚੈੱਕ ਕਰ ਰਹੇ ਹਾਂ ਕਿ ਇਹਨਾਂ ਨੇ ਜਿਹੜਾ ਪਹਿਲਾਂ ਲਾਇਸੈਂਸ ਇਹਨਾਂ ਕੋਲ ਕਦੀ ਪੁਰਾਣਾ ਸੀਗਾ, ਉਹ ਲਾਇਸੈਂਸ ਕੰਪਨੀ ਨੇ ਪ੍ਰੋਪਰਲੀ ਚੈੱਕ ਕੀਤਾ ਕਿ ਨਹੀਂ ਕੀਤਾ, ਉਹਨਾਂ ਦੀ ਕੀ ਕੀ ਉਸ ਤਰੀਕੇ ਦਾ ਹੋ ਸਕਦਾ। ਇਸ ਕਰਕੇ ਅਸੀਂ ਡਰੱਗ ਡਿਪਾਰਟਮੈਂਟ ਨੂੰ ਅ, ਆਪਣੇ ਨਾਲ ਐਸੋਸੀਏਟ ਕਰਵਾਇਆ ਹੈ ਇਨਵੈਸਟੀਗੇਸ਼ਨ ਦੇ ਵਿੱਚ, ਕਿਉਂਕਿ ਕਈ ਕਈ ਤਕਨੀਕੀ ਪਹਿਲੂ ਹੁੰਦੇ ਹੈ ਇਸ ਕੇਸ ਦੇ, ਤਾਂ ਕਿ ਉਹਨਾਂ ਦੀ ਬਾਰੀਕੀ ਨਾਲ ਜਾਂਚ ਹੋ ਸਕੇ।
ਸਰ, ਚਾਰ ਕਰੋੜ ਦੀ ਪਹਿਲੇ ਤੁਸੀਂ ਰਿਕਵਰੀ ਕੀਤੀ ਹੈ, ਹੁਣ ਤੁਸੀਂ ਛੇ ਕਰੋੜ ਦੀ ਰਿਕਵਰੀ ਕਰ ਲਈ ਹੈ। ਵਰਿੰਦਰ ਸਿੰਘ ਉਰਫ ਰਿੰਕੂ ਜਿਹੜਾ ਹੈਗਾ ਤੇ ਇਹ ਤੁਹਾਨੂੰ ਮਤਲਬ ਇਹਦਾ ਵਿੱਚ ਪੈਚਅਪ ਕਿੱਦਾਂ ਹੋਇਆ ਪ੍ਰੇਮ ਰਤਨ ਦੇ ਨਾਲ? ਪ੍ਰੇਮ ਰਤਨ ਨੇ ਇਸ ਤੋਂ ਕਿ- ਕਿੱਦਾਂ ਮਾਲ ਖਰੀਦਿਆ ਤੇ ਪੰਜਾਬ ਸ਼ਹਿਰ ਦੇ ਵਿੱਚ ਕਿੱਥੇ ਕਿੱਥੇ ਸਾਰਾ ਸਮਾਨ ਜਿਹੜਾ ਹੈਗਾ ਜਾਣ ਦੀ ਤਿਆਰੀ ਦੇ ਵਿੱਚ ਸੀਗਾ?
ਹਾਂਜੀ, ਇਹ ਪਹਿਲਾਂ ਅਸੀਂ ਪੰਜ ਮੁਲਜ਼ਮ ਇਸ ਕੇਸ ਦੇ ਵਿੱਚ ਗ੍ਰਿਫਤਾਰ ਕਰ ਚੁੱਕੇ ਹਨ। ਜਿਹੜਾ ਇਹ ਨਵੀਂ ਹੁਣ ਅਸੀਂ ਛਾਪੇਮਾਰੀ ਕੀਤੀ ਸੀਗੀ, ਉਹਦੇ ਵਿੱਚ ਇਹ ਜੋ ਗੋਡਾਊਨ ਸੀਗਾ, ਉਹ ਇਸ ਬੰਦੇ ਦੇ ਅੰਡਰ, ਇਹ ਬੰਦਾ ਉਸ ਦੀ ਗੋਡਾਊਨ ਦੀ ਦੇਖਭਾਲ ਕਰਦਾ ਸੀਗਾ, ਵਰਿੰਦਰ ਸਿੰਘ ਉਰਫ ਰਿੰਕੂ। ਇਸ ਕੇਸ ਕਰਕੇ ਇਸ ਕੇਸ ਦੇ ਵਿੱਚ ਉਸ ਨੂੰ ਵੀ ਅਸੀਂ ਨੋਮੀਨੇਟ ਕੀਤਾ ਹੈ, ਉਸ ਨੂੰ ਵੀ ਅਰੈਸਟ ਕਰਕੇ ਫਿਰ ਅਸੀਂ ਛਾਨਬੀਨ ਕਰਾਂਗੇ।
ਲੁਧਿਆਣਾ ਸ਼ਹਿਰ ਦੇ ਵਿੱਚ ਕਿੱਥੇ ਮਤਲਬ ਇਹਨਾਂ ਨੇ ਸਟਾਕ ਕਰਕੇ ਰੱਖਿਆ ਹੋਇਆ ਸੀਗਾ? ਤੁਸੀਂ ਰਾਜਸਥਾਨ ਦੇ ਵਿੱਚੋਂ ਆਹ ਸਾਰੀ ਅ, ਬਰਾਮਦਗੀ ਕੀਤੀ ਹੈ, ਲੇਕਿਨ ਲੁਧਿਆਣਾ ਸ਼ਹਿਰ ਦੇ ਵਿੱਚ ਕਿੱਥੇ ਇਹਨਾਂ ਨੇ ਸਟਾਕ ਕਰਨਾ ਸੀਗਾ?
ਅ, ਦੇਖੋ, ਇਹ ਜਿਹੜੀ ਗੱਲ ਚਾਲੂ ਹੋਈ ਸੀਗੀ, ਇਹ ਤਕਰੀਬਨ ਡੇਢ ਕੁ ਮਹੀਨੇ ਪਹਿਲਾਂ ਚਾਲੂ ਹੋਈ ਸੀਗੀ। ਉਦੋਂ ਅਸੀਂ ਬਹੁਤ ਛੋਟੀਆਂ ਥੋੜ੍ਹੀ ਜਿਹੀ ਦਵਾਈਆਂ ਫੜੀਆਂ ਸੀਗੀਆਂ। ਇੱਕ ਬੰਦਾ ਦੁਕਾਨ 'ਤੇ ਦਵਾਈਆਂ ਦੇਣ ਲਈ ਆ ਰਿਹਾ ਸੀਗਾ, ਅਸੀਂ ਉਸ ਬੰਦੇ ਨੂੰ ਫੜਿਆ ਸੀ।
ਜਦੋਂ ਉਸ ਦੀ ਅਸੀਂ ਅ, ਦੋ ਬੰਦਿਆਂ ਦੀ ਜਦੋਂ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਅਲਵਰ ਜਗ੍ਹਾ, ਅਲਵਰ ਕੋਈ ਅਲਵਰ ਜਗ੍ਹਾ ਹੈ ਰਾਜਸਥਾਨ ਦੇ ਵਿੱਚ, ਉੱਥੋਂ ਲੈ ਕੇ ਆਉਂਦੇ ਹੁੰਦੇ ਆ। ਫਿਰ ਅਸੀਂ ਅਲਵਰ ਦੇ ਦੋ ਬੰਦੇ ਫੜ ਕੇ ਲਿਆਂਦੇ। ਉਹਨਾਂ ਨੇ ਕਿਹਾ, ਨਹੀਂ, ਅਸੀਂ ਤਾਂ ਜੀ ਅਲ- ਅਸੀਂ ਜਿਹੜਾ ਹੈ ਅਸੀਂ ਸਾਮਾਨ ਜੈਪੁਰ ਤੋਂ ਲੈ ਕੇ ਆਉਂਦੇ ਹਾਂ। ਫਿਰ ਜੈਪੁਰ ਦਾ ਜਿਹੜਾ ਪ੍ਰੇਮ ਰਤਨ ਸੀਗਾ, ਉਸ ਬੰਦੇ ਨੂੰ ਫੜਿਆ, ਉਹਦੀ ਫਿਰ ਪੁੱਛਗਿੱਛ ਕੀਤੀ ਤੇ ਉਹਨੇ ਕਿਹਾ ਕਿ ਮੈਂ ਆਪਣਾ ਗੋਡਾਊਨ ਬਣਾ ਕੇ ਜੈਪੁਰ ਦੇ ਵਿੱਚ ਰੱਖਿਆ ਹੋਇਆ ਹੈ, ਉਸ ਗੋਡਾਊਨ ਦੇ ਵਿੱਚ ਇਹ ਦਵਾਈਆਂ ਹੈਗੀਆਂ ਤੇ ਉਹ ਚਾਰ ਕਰੋੜ ਦੀਆਂ ਦਵਾਈਆਂ ਉਦੋਂ ਬਰਾਮਦ ਹੋਈਆਂ ਸੀਗੀਆਂ।
ਲੁਧਿਆਣਾ ਤੋਂ bureau report, S M Z news.